ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਅੱਜ ਗੱਲ ਹੋ ਰਹੀ ਹੈ ਜੀ ਆਮ ਆਦਮੀ ਪਾਰਟੀ ਦੇ ਵਿੱਚ ਸਭ ਕੁਝ ਸਹੀ ਨਹੀਂ ਚੱਲ ਰਿਹਾ। ਇੱਕ ਪਾਸੇ ਕਾਫੀ ਜਿਹੜੀਆਂ ਵੱਖੋ ਵੱਖਰੇ ਨਿਊਜ਼ ਚੈਨਲਾਂ ਤੋਂ ਗੱਲਾਂ ਨਿਕਲ ਕੇ ਆ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਤੇ ਮੰਤਰੀ ਨੇ, ਉਹ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਜਿੱਥੇ ਚਾਲੀ ਤੋਂ ਪੰਤਾਲੀ ਖੜੇ ਹੋਏ ਨੇ, ਕਿ ਉਹਦੇ ਸਿਰ ਉੱਤੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਦਾ ਟਕਰਾਅ ਕਰ ਰਹੇ ਨੇ। ਇਹ ਵੀ ਕਿਹਾ ਜਾ ਰਿਹਾ ਕਿ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹਨਾਂ ਦੇ ਸਿਰ ਉੱਤੇ ਜਿਹੜਾ ਹੈ ਨਰਿੰਦਰ ਮੋਦੀ ਦਾ ਹੱਥ ਦੱਸਿਆ ਜਾ ਰਿਹਾ ਹੈ, ਕਿਉਂਕਿ ਇੱਕ ਪਾਸੇ ਪਿਛਲੇ ਦਿਨੀ ਕਾਫੀ ਕਨਸੋਆਂ ਨਿਕਲ ਕੇ ਸਾਹਮਣੇ ਆ ਰਹੀਆਂ ਆਉਂਦੀਆਂ ਰਹੀਆਂ ਕਿ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹਨਾਂ ਦੀ ਕੁਰਸੀ ਹੈ ਜਿਹੜੀ ਕਿਸੇ ਹੋਰ ਨੂੰ ਦੇ ਦਿੱਤੀ ਜਾਵੇ। ਹਸਪੀਟਲ ਦੇ ਵਿੱਚ ਐਡਮਿਟ ਸੀਗੇ, ਉਸ ਦੌਰਾਨ ਜਿਹੜੀਆਂ ਨੇ ਸਿਸੋਦੀਆ ਵੱਲੋਂ ਤੇ ਦੂਸਰੇ ਪਾਸੇ ਸਤਿੰਦਰ ਜੈਨ ਵੱਲੋਂ ਕਾਫੀ ਮੀਟਿੰਗਾਂ ਵੀ ਕੀਤੀਆਂ ਗਈਆਂ। ਇੱਕ ਪਾਸੇ ਸੁਪਰੀਮੋ ਅਰਵਿੰਦ Kejriwal ਨੇ ਕਿਹਾ ਕਿ ਅਸੀਂ ਕਿਸੇ ਵੀ ਤਰੀਕੇ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੀ ਜਿਹੜੀ ਹੈ ਸਰਕਾਰ ਦੁਬਾਰਾ ਰਿਪੀਟ ਕਰਨਾ ਚਾਹੁੰਦੇ ਹਾਂ। ਦੂਸਰੇ ਪਾਸੇ ਜਿੱਥੇ ਉਹਨਾਂ ਨੇ ਥੋੜੇ ਮਹੀਨੇ ਪਹਿਲਾਂ ਗਰਾਊਂਡ ਲੈਵਲ ਦੀ ਰਿਪੋਰਟ ਵੀ ਚੈੱਕ ਕਰਾਈ, ਜਦੋਂ ਕਿ ਗਰਾਊਂਡ ਲੈਵਲ ਦੀ ਰਿਪੋਰਟ ਵੀ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਨਹੀਂ ਉਤਰ ਕੇ ਆਈ। ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੱਥੇ ਬਿਮਾਰ ਚੱਲ ਰਹੇ ਸੀ, ਹੜ੍ਹਾਂ ਤੋਂ ਪ੍ਰਭਾਵਿਤ ਲੋਕਾਂ ਵਾਸਤੇ ਜਿਹੜਾ ਹੈ ਇਹ ਹਸਪੀਟਲ ਦੇ ਵਿੱਚੋਂ ਹੀ ਮੀਟਿੰਗ ਕੀਤੀ ਗਈ, ਵੀਹ ਹਜ਼ਾਰ ਮੁਆਵਜ਼ਾ ਦੇਣ ਦੀ ਗੱਲ ਕੀਤੀ ਗਈ। ਹਾਲਾਂਕਿ ਲੋਕ ਇਹਦੇ ਉੱਤੇ ਸੈਟੀਸਫਾਈਡ ਨਹੀਂ ਹੋਏ, ਨਾ ਹੀ ਲੋਕਾਂ ਵੱਲੋਂ ਕਿਹਾ ਗਿਆ ਕਿ ਅਸੀਂ ਸਾਨੂੰ ਮਨਜ਼ੂਰ ਹੈ ਵੀਹ ਹਜ਼ਾਰ ਰੁਪਈਆ। ਕਿਸਾਨਾਂ ਵੱਲੋਂ ਰੱਜ ਕੇ ਰੌਲਾ ਵੀ ਪਾਇਆ ਜਾ ਰਿਹਾ ਹੈ। ਲੇਕਿਨ ਜਿਹੜੇ ਪਿਛਲੇ ਦਿਨੀ ਕਨਸੋਆਂ ਚੱਲਦੀਆਂ ਰਹੀਆਂ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜਗ੍ਹਾ ਤੇ ਜਿਹੜਾ ਹੈ ਕਿਸੇ ਨੂੰ ਹੋਰ ਕੁਰਸੀ ਦੇ ਦਿੱਤੀ ਜਾਵੇ, ਜਿਹਦੇ 'ਚ ਕਾਫੀ ਨਾਂ ਵੀ ਨਿਕਲ ਕੇ ਸਾਹਮਣੇ ਆਉਂਦੇ ਨੇ। ਜੇਕਰ ਗੱਲ ਕਰੀਏ ਇੱਕ ਪਾਸੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਇਕੱਲੇ ਡਟ ਕੇ ਖਲੋ ਗਏ ਨੇ, ਅੱਖੋਂ ਅੱਖ ਅੱਗੋਂ ਅੱਖਾਂ ਕੱਢਣੀਆਂ ਤੱਕ ਸ਼ੁਰੂ ਕਰ ਦਿੱਤੀਆਂ ਨੇ। ਹਾਲਾਂਕਿ ਪਠਾਨ ਮਾਜਰਾ ਨੇ ਕਾਫੀ ਜਿਹੜੀਆਂ ਨੇ ਸਹੀ ਗੱਲਾਂ ਵੀ ਉਹ ਦੱਸਦੇ ਸਾਹਮਣੇ ਆਏ। ਪਠਾਨ ਮਾਜਰਾ ਵੱਲੋਂ ਕਿਹਾ ਗਿਆ ਕਿ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹ ਸਿਰਫ ਉਸ ਕਹਾਣੀ ਲਿਖੀ ਨੂੰ ਪੜ੍ਹਦੇ ਨੇ, ਜਦੋਂ ਕਿ ਉਹ ਕਹਾਣੀ ਸਾਰੀ ਲਿਖੀ ਲਿਖਾਈ ਦਿੱਲੀ ਤੋਂ ਆਉਂਦੀ ਹੈ। ਉਹ ਇੱਕ ਸਟੋਰੀ ਬਣਾ ਕੇ ਇੱਕ ਦੱਸ ਦਿੰਦੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਕਰਨਗੇ, ਯਾਨੀ ਕਿ ਸੁਪਰੀਮੋ ਅਰਵਿੰਦ Kejriwal ਦਾ ਸ਼ਰੇਆਮ ਨਾਮ ਲੈਂਦੇ ਨਜ਼ਰ ਆਏ। ਪਠਾਨ ਮਾਜਰਾ ਨੇ ਇਹ ਵੀ ਕਿਹਾ ਕਿ ਜਿਹੜੀਆਂ ਨੇ ਜਿਹੜੇ ਨੇ ਵਿਧਾਇਕ ਮੰਤਰੀ, ਉਹ ਚਪੜਾਸੀ ਤੱਕ ਦੀ ਵੀ ਜਿਹੜੀ ਬਦਲੀ ਨਹੀਂ ਕਰਾ ਸਕਦੇ। ਇਹ ਸਾਰੀਆਂ ਜਿੰਨੀਆਂ ਵੀ ਗੱਲਾਂ ਨੇ, ਰਣਨੀਤੀਆਂ ਨੇ, ਉਹ ਦਿੱਲੀ ਤੋਂ ਬਣ ਕੇ ਆਉਂਦੀਆਂ ਨੇ। ਕਿ ਜਿਹੜਾ ਵੀਹ ਹਜ਼ਾਰ ਮੁਆਵਜ਼ਾ ਦੇਣ ਦੀ ਗੱਲ ਹੈ, ਉਹ ਵੀ ਦਿੱਲੀ ਤੋਂ ਨਿਕਲ ਕੇ ਆਈ ਹੈ।
ਕਿਉਂਕਿ ਇੱਕ ਪਾਸੇ ਤਾਂ ਕੁਰਸੀ ਖੋਹਣ ਦੀ ਗੱਲ ਕੀਤੀ ਗਈ, ਦੂਸਰੇ ਪਾਸੇ ਕਿਸਾਨਾਂ ਨੂੰ ਮੁਆਵਜ਼ਾ ਦੇ ਨਾਮ ਤੇ ਉਹਨਾਂ ਨੂੰ ਸਿਰਫ ਸ਼ਰਮਿੰਦਿਆ ਹੀ ਕੀਤਾ ਗਿਆ। ਕੀ ਪੰਜਾਬ ਦੇ ਕਿਸਾਨ ਜਿਹੜੇ ਨੇ ਇਹਨਾਂ ਦੇ ਮੁਆਵਜ਼ੇ ਉੱਤੇ ਬੈਠੇ ਹੋਏ ਨੇ? ਹਾਲਾਂਕਿ ਬਾਲੀਵੁੱਡ ਵੱਲੋਂ, ਜੇ ਬਾਲੀਵੁੱਡ ਦੀ ਗੱਲ ਕਰੀਏ, ਜੇਕਰ ਹਾਲੀਵੁੱਡ ਦੀ ਕਰੀਏ, ਲੋਕੀ ਮੈਂ ਕਹਿੰਦੀ ਹਾਂ ਅੱਗੇ ਹੋ ਕੇ ਵਧਦੇ ਨਜ਼ਰ ਆਏ, ਹੱਥ ਨਾਲ ਹੱਥ ਮਿਲਾਇਆ ਪੰਜਾਬ ਦੇ ਨਾਲ, ਲੋਕਾਂ ਨੇ ਕਰੋੜਾਂ ਦੇ ਵਿੱਚ ਪੈਸਾ ਦਿੱਤਾ, ਕਈ ਕਈ ਪਿੰਡ ਗੋਦ ਲੈ ਲਏ ਗਏ ਪੰਜਾਬੀ ਕਲਾਕਾਰਾਂ ਵੱਲੋਂ। ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕਿਸਾਨਾਂ ਨੂੰ ਜਿਹੜੀ ਹੈ ਜ਼ਰੂਰਤ ਹੀ ਨਹੀਂ ਪੈ ਰਹੀ ਮੁਆਵਜ਼ੇ ਦੀ। ਲੇਕਿਨ ਕਿਸਾਨਾਂ ਦਾ ਇਹ ਕਹਿਣਾ ਹੈ ਕਿ ਸਰਕਾਰ ਸਾਡੇ ਵਾਸਤੇ ਕੀ ਕਰ ਸਕਦੀ ਹੈ? ਜਿਸ ਸਰਕਾਰ ਨੂੰ ਅਸੀਂ ਵੋਟਾਂ ਪਾਈਆਂ ਨੇ ਦੋ ਹਜ਼ਾਰ ਬਾਈ ਦੇ ਵਿੱਚ, ਜਿੱਥੇ ਅਸੀਂ ਇੰਨੀ ਭਾਰੀ ਗਿਣਤੀ 'ਚ ਵੋਟਾਂ ਪਾਈਆਂ ਨੇ, ਸਾਡੇ ਲਈ ਸਰਕਾਰ ਕੀ ਕਰ ਰਹੀ ਹੈ? ਕਿ ਇਹ ਇਕੱਲੀਆਂ ਸਾਡੇ ਤੋਂ ਵੋਟਾਂ ਹੀ ਲੈਣਾ ਜਾਣਦੀ ਹੈ? ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਪਾਸੇ ਅਰਵਿੰਦ Kejriwal ਦੇ ਕਹਿਣ ਤੇ ਚੱਲਦੇ ਨੇ, ਇਹ ਪਠਾਨ ਮਾਜਰਾ ਦਾ ਕਹਿਣਾ ਹੈ, ਦੂਸਰੇ ਪਾਸੇ ਜੇ ਉਹਨਾਂ ਦੀ ਕੁਰਸੀ ਦੀ ਗੱਲ ਕੀਤੀ ਜਾਂਦੀ ਹੈ ਤਾਂ ਉਹ ਅੱਖਾਂ ਕੱਢਦੇ ਨਜ਼ਰ ਆ ਰਹੇ ਨੇ। ਕੀ ਉਹਨਾਂ ਦੇ ਸਿਰ ਉੱਤੇ ਕੋਈ ਵੱਡਾ ਹੱਥ ਹੈ ਕਿ ਇੱਕ ਪਾਸੇ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲੋਂ ਜੇਕਰ ਕੁਰਸੀ ਲਈ ਜਾਂਦੀ ਹੈ ਤਾਂ ਉਹਨਾਂ ਨਾਲ ਚਾਲੀ ਤੋਂ ਪੰਤਾਲੀ ਵਿਧਾਇਕ ਵੀ ਨੇ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਦੇ ਖਿਲਾਫ ਖੜੇ ਹੋ ਜਾਣਗੇ? ਇੱਕ ਇਸ ਗੱਲ ਦਾ ਡਰ ਹੈ ਜਾਂ ਫਿਰ ਕੋਈ ਹੋਰ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ? ਵੱਖ-ਵੱਖ ਚੈਨਲਾਂ ਤੇ ਕਾਫੀ ਜ਼ਿਆਦਾ ਚਰਚਾ ਕੀਤੀ ਜਾ ਰਹੀ ਹੈ ਕਿ ਜਿੱਥੇ ਆਮ ਆਦਮੀ ਪਾਰਟੀ ਦੇ ਵਿੱਚ ਆਪਦੇ 'ਚ ਹੀ ਬਗਾਵਤ ਸ਼ੁਰੂ ਹੋਈ ਹੋਈ ਹੈ, ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਲੋਕਪ੍ਰਿਯ ਘਟ ਰਹੀ ਹੈ, ਦੂਸਰੇ ਪਾਸੇ ਨਵਾਂ ਮੁੱਖ ਮੰਤਰੀ ਖੜਾ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਹਾਲਾਂਕਿ ਲੋਕ ਆਮ ਆਦਮੀ ਪਾਰਟੀ ਤੋਂ ਬਿਲਕੁਲ ਅੱਕ ਚੁੱਕੇ ਨੇ। ਦੋ ਹਜ਼ਾਰ ਸਤਾਈ ਦੇ ਵਿੱਚ ਲੋਕਤੰਤਰ ਕਹਿੰਦਾ ਅਸੀਂ ਇਹਦਾ ਜਵਾਬ ਸ਼ਰੇਆਮ ਦਵਾਂਗੇ, ਲੇਕਿਨ ਫਿਰ ਵੀ ਸੁਪਰੀਮੋ ਦਿਨ ਰਾਤ ਜਿਹੜੀ ਹੈ ਆਪਣੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਸੁਪਰੀਮੋ ਵੱਲੋਂ ਇਹ ਵੀ ਕਿਹਾ ਜਾਂਦਾ ਸੀ ਕਿ ਮੈਂ ਜਿਹੜਾ ਆਜ਼ਾਦ ਦਾ ਬਣੀਆ ਹਾਂ, ਮੈਂ ਕਿਤੋਂ ਵੀ ਪੈਸਾ ਲਿਆ ਕੇ ਪੰਜਾਬ ਦੇ ਹੱਕ ਦੇ ਵਿੱਚ ਖੜਾ ਹੋ ਜਾਵਾਂਗਾ। ਹਾਲਾਂਕਿ ਦੋ ਦਿਨ ਉਹਨਾਂ ਨੇ ਗੇੜਾ ਮਾਰਿਆ, ਦੋ ਦਿਨ ਦੇ ਦੌਰੇ ਤੋਂ ਬਾਅਦ ਉਹ ਦਿੱਲੀ ਤੋਂ ਬਾਅਦ ਉਹ ਗੁਜਰਾਤ ਚਲੇ ਗਏ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਹੀ ਸਾਰਾ ਕੀਤਾ ਕਰਾਇਆ ਸੱਟ ਕੇ ਚਲੇ ਗਏ ਨੇ। ਲੇਕਿਨ ਜੇਕਰ ਸੁਪਰੀਮੋ ਨੂੰ ਪੰਜਾਬ ਦੇ ਨਾਲ ਪਿਆਰ ਹੁੰਦਾ, ਜੇਕਰ ਉਹਨੂੰ ਇੱਥੇ ਵੋਟਾਂ ਦੀ ਜ਼ਰੂਰਤ ਹੁੰਦੀ ਤਾਂ ਉਹ ਪੰਜਾਬ ਦੇ ਲੋਕਾਂ ਦੇ ਵਿੱਚ ਵਿਚਰਦੇ। ਸਿਰਫ ਨਾਮ ਪੰਜਾਬ ਦੇ ਨਾਮ ਤੇ ਸਿਰਫ ਇੱਕ ਆਪਣੀਆਂ ਰੋਟੀਆਂ ਸੇਕੀਆਂ ਜਾ ਰਹੀਆਂ ਨੇ, ਸਿਰਫ ਉਹਨਾਂ ਦੀ ਤਨਖਾਹਾਂ ਲਈਆਂ ਜਾ ਰਹੀਆਂ ਨੇ, ਉਹਨਾਂ ਦੀਆਂ ਕੋਠੀਆਂ ਤੇ ਐਸ਼ ਕੀਤੀ ਜਾ ਰਹੀ ਹੈ, ਗੱਡੀਆਂ 'ਚ ਤੇਲ ਪਵਾ ਕੇ ਘੁੰਮਿਆ ਜਾ ਰਿਹਾ ਹੈ। ਲੇਕਿਨ ਪੰਜਾਬ ਲਈ ਜੋ ਸੁਪਰੀਮੋ ਕਰ ਰਹੇ ਨੇ ਉਹ ਹਰ ਕਿਸੇ ਦੇ ਸਾਹਮਣੇ ਸਰਾਸਰ ਖੁੱਲਦਾ ਨਜ਼ਰ ਆ ਰਿਹਾ ਹੈ, ਕਿਉਂਕਿ ਜੱਗ ਜ਼ਾਹਿਰ ਹੋ ਗਿਆ ਹੈ ਸੁਪਰੀਮੋ ਅਰਵਿੰਦ Kejriwal ਦਾ। ਜੇਕਰ ਦੂਸਰੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਹਾਲਾਂਕਿ ਉਹਨਾਂ ਦੀ ਵੀ ਲੋਕਪ੍ਰਿਯ ਬੜੀ ਘਟੀ ਨਜ਼ਰ ਆ ਰਹੀ ਹੈ ਲੋਕਾਂ ਦੇ ਤੇ ਕਿਸਾਨਾਂ ਦੇ ਮਨਾਂ ਦੇ ਵਿੱਚੋਂ। ਪਹਿਲਾਂ ਤਾਂ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਉਹ ਲੈ ਚੁੱਕੇ ਸੀ, ਲੇਕਿਨ ਜਿਸ ਤਰੀਕੇ ਨਾਲ ਉਹਨਾਂ ਨੇ ਲੋਕਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਕੀਤੀ ਹੈ ਤਾਂ ਉਹ ਸਿਰਫ ਇੱਕ ਜਸਟ ਗੋਂਗਲੂਆਂ ਤੋਂ ਮਿੱਟੀ ਜਿਹੜੀ ਝਾੜੀ ਗਈ ਹੈ। ਇਸ ਤੋਂ ਇਲਾਵਾ ਜਿਹੜਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਆਸ ਨਹੀਂ ਰੱਖੀ ਜਾ ਰਹੀ। ਹਾਲਾਂਕਿ ਲੋਕਤੰਤਰ ਜਾਗ ਉੱਠਿਆ, ਲੋਕਾਂ ਨੇ ਕਿਹਾ ਹੈ ਕਿ ਅਸੀਂ ਇਹਦਾ ਜਿਹੜਾ ਹੈ ਭਰਪਾਈ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਦੇ ਦਿਆਂਗੇ, ਲੇਕਿਨ ਦੂਸਰੇ ਪਾਸੇ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਇੱਕ ਉਹ ਕਿਹਾ ਜਾ ਰਿਹਾ ਹੈ ਕਿ ਜਿਹੜੇ ਨੇ ਨਰਿੰਦਰ ਮੋਦੀ ਦੇ ਨਾਲ ਕਦੀ ਵੀ ਹੁਣ ਸ਼ਬਦੀ ਹਮਲੇ ਕਰਦੇ ਨਜ਼ਰ ਨਹੀਂ ਆਏ, ਕਦੀ ਵੀ ਤੰਜ ਕੱਸਦੇ ਨਜ਼ਰ ਨਹੀਂ ਆਏ। ਕਿ ਵਿੱਚੋਂ ਵਿੱਚ ਸੁਲ੍ਹਾ ਸਲਾਈ ਹੋ ਗਈ ਹੈ? ਕਾਫੀ ਵੱਖਰੇ ਵੱਖਰੇ ਚੈਨਲਾਂ ਵੱਲੋਂ ਇਹ ਭੇਤ ਖੋਲੇ ਜਾ ਰਹੇ ਨੇ।